ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਨੇ ਪਿੰਡ ਲੁਧਾਨਾ ਚਿੱਕਾ थाना सदर ਬੰਗਾ ਵਿਖੇ ਕੀਤੇ ਗਏ ਪ੍ਰਵਾਸੀ ਵਿਅਕਤੀ ਦੇ ਅੰਨੇ ਕਤਲ ਦੀ ਗੁੱਥੀ ਨੂੰ ਸਫਲਤਾਪੂਰਵਕ ਸੁਲਝਾਉਂਦੇ ਹੋਏ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਡਾਕਟਰ ਮਹਿਤਾਬ ਸਿੰਘ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਪੁਲਿਸ ਵੱਲੋਂ ਮਿਤੀ 21/8/24 ਨੂੰ ਪਿੰਡ ਲਧਾਣਾ ਚਿੱਕਾ ਥਾਣਾ ਸਦਰ ਬੰਗਾ ਵਿਖੇ ਨਾਮਲੂਮ ਪ੍ਰਵਾਸੀ ਵਿਅਕਤੀ ਦੇ ਕਤਲ ਨੂੰ ਸਫਲਤਾਪੂਰਵਕ ਟ੍ਰੇਸ ਕੀਤਾ ਅਤੇ ਕਤਲ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਮਾੜੀਓਂ ਕਿ ਬੀਜਪੀ ਸਾਹਿਬ ਨੇ ਦਿਸ਼ਾ ਨਿਰਦੇਸ਼ ਇਹ ਜਦੋਂ ਵੀ ਕੋਈ ਵਾਅਦਾ ਹਿਸਤਰੀ ਨਿਵਾਸ਼ਾ ਦੇ ਵਿੱਚ ਹੁੰਦੀ ਹੈ ਸਾਡੀ ਸਿਟੀ ਪੁਲਿਸ ਉਨੇ ਵਿੱਚ ਉਹਨੂੰ ਟ੍ਰੇਸ ਕਰਨ ਲਈ ਡਿਟेक्ट ਕਰਨ ਲਈ ਪੂਰੀ ਐਫਰਟ ਕਰਦੀ ਹੈ ਇਸੇ ਤਰ੍ਹਾਂ ਦੇ ਵਾਅਦੇ 21 ਅਗਸਤ ਨੂੰ ਹੋਈ ਸੀ ਜਿਹਦੇ ਵਿੱਚ ਇੱਕ ਸਾਨੂੰ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਐ ਉਹ ਪਿੰਡ ਲਧਾਵਾ ਚਿੱਕਾ ਥਾਣਾ ਸਦਰ ਬੰਗਾ ਦੇ ਵਿੱਚ ਮਿਲੀ ਸੀ ਉਸ ਤੋਂ ਬਾਅਦ ਅਸੀਂ ਐਫਆਈਆਰ ਰਿਸਟਰ ਕੀਤੀ ਪਟਾਸੀ ਨੰਬਰ ਥਾਣਾ ਇੱਕ ਅੰਡਰ ਡੀਐਨਐਸ 103 ਐਂਡ 3 ਇਹਦੇ ਬਾਅਦ ਅਸੀਂ ਟੀਮ ਬਣਾਈ ਐਸਪੀ ਡੀ ਸਾਹਿਬ ਦੇ ਅੰਡਰ ਡੀਐਸਪੀ ਇਨਵੈਸਟੀਗੇਸ਼ਨ ਡੀਐਸਪੀ ਬੰਗਾ ਐਫਐਚਓ ਸਦਰ ਬੰਗਾ ਤੇ ਸੀਆਈਏ ਇਨਚਾਰਜ ਅਫਤਾਰ ਇਹਨਾਂ ਦੀ ਟੀਮ ਨੇ ਜਿਹੜੇ ਐਫਰਟਸ ਕੀਤੇ ਉਸ ਤੋਂ ਬਾਅਦ ਜਿਹੜਾ ਇਹ ਇਸਦੀ ਰੈਡ ਬੋਡੀ ਸੀ ਇਸ ਨੂੰ ਟ੍ਰੇਸ ਕੀਤਾ ਗਿਆ ਇਹ ਜੋ ਇਸ ਦੀ شناخت ਹੋਈ ਹੈ ਨਾ ਨਾਮ ਅਮਰ ਸਿੰਘ ਉੱਤਰ ਚੰdru ਹੈਗਾ ਇਹ ਜਿਹੜਾ ਬਰੇਲੀ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ ਇਹ ਇੱਥੇ ਜਦੋਂ ਇਹਨੂੰ ਇਹਨੂੰ ਅਸੀਂ ਟ੍ਰੇਸ ਕੀਤਾ ਉਸ ਤੋਂ ਬਾਅਦ ਜਿਹੜਾ ਟੈਕਨੀਕਲ ਦੀ ਮਦਦ ਨਾਲ ਤੇ ਹੋਰ ਅਸੀਂ ਜਿਹੜੇ ਐਫਰਟਸ ਕੀਤੇ ਜਿਹੜਾ ਇਹਦੇ ਦੋਸ਼ੀ ਜਿਨ੍ਹਾਂ ਨੇ ਕਤਲ ਕੀਤਾ ਸੀ ਉਹਨਾਂ ਨੂੰ ਅਸੀਂ ਟ੍ਰੇਸ ਕਰ ਲਿਆ ਉਹਨਾਂ ਕਿਹਨਾਂ ਨੂੰ ਰੈਸਟ੍ਰੀ ਕੀਤਾ ਗਿਆ ਉਹ ਜਿਹੜਾ ਪਾਇਆ ਗਿਆ ਇੱਕ ਹਰੀਸ਼ ਕੁਮਾਰ ਪੁੱਤਰ ਦੁੱਗਾ ਪ੍ਰਸਾਦ ਹੈ ਏਵੀ ਜਿਹੜਾ ਡਿਸਟ੍ਰਿਕਟ ਬਰੇਲੀ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਨਾਲ ਜਿਹੜੇ ਦੋ ਲੋਕਲ ਇੱਕ ਬੰਦੇ ਸੀਗੇ ਗੁਰਦੀਪ ਸਿੰਘ ਉਦੀਪਾ ਤੇ ਤੀਸਰਾ ਗਗਨਦੀਪ ਸਿੰਘ ਸਿੰਘ ਉਰਫ ਗੱਗੀ ਇਹ ਵੀ ਇਹਦੇ ਨਾਲ ਹੈ ਤੇ ਇਹਨਾਂ ਨੇ ਮਿਲ ਕੇ ਜਿਹੜਾ ਹੈਗਾ ਇਸ ਵਿਅਕਤੀ ਦਾ ਕਤਲ ਕੀਤਾ ਇਹਦੇ ਵਿੱਚ ਜੋ ਇਹਨਾਂ ਦੀ ਇੰਟੈਂਸ਼ਨ ਸੀ ਜਿ ਕਤਲ ਕਰਨ ਦੀ ਉਹ ਜਿਹੜਾ ਇਹ ਹਰੀਸ਼ ਕੁਮਾਰ ਸੀਗਾ ਇਹ ਇਹਦਾ ਰਿਸ਼ਤੇਦਾਰੀ ਵਿੱਚ ਕਤਲ ਹੋਣ ਵਾਲੇ ਬੰਦੇ ਦਾ ਭਾਂਜਾ ਲੱਗਦਾ ਸੀ ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਲੈਣ-ਦੇਣ ਸੀ ਇਹਨਾਂ ਦੀ ਪਹਿਲਾਂ ਵੀ ਇੱਕ ਦੋ ਵਾਰ ਫੋਨ ਤੇ ਗੱਲ ਸੁਣੀ ਹੋਈ ਹੈਗੀ ਹੈ ਜਿਹੜਾ ਇਹ ਵਿਅਕਤੀ ਹੈ ਇਸਤੇ ਕੋਲ ਆਇਆ ਸੀਗਾ ਅਰਿਸ਼ ਦੇ ਕੋਲ ਤੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ ਇਹਨਾਂ ਤਿੰਨਾਂ ਨੂੰ ਜਿਹੜਾ ਪਿੰਡ ਲਿਜਾਣਾ ਚਿੱਕਾ ਲਗਾ ਕੇ ਇਹਨਾਂ ਨੇ ਉੱਥੇ ਮੌਕੇ ਤੇ ਉਹਦਾ ਕਤਲ ਕਰ ਦਿੱਤਾ ਕਤਲ ਦੇ ਲਈ ਜਿਹੜਾ ਇਹਨਾਂ ਨੇ ਇੱਕ ਜਿਹੜਾ ਦਸਤ ਯੂਜ਼ ਕੀਤਾ ਉਹ ਦਸਤਰ ਵੀ ਮੌਕੇ ਤੋਂ ਰਿਕਵਰਿੰਗ ਹੋ ਗਿਆ ਦੋ ਮੋਟਰਸਾਈਕਲ ਵਾਹਦਾਂ ਦੇ ਵਿੱਚ ਯੂਜ਼ ਕੀਤੇ ਗਏ ਸੀ ਉਹ ਮੋਟਰਸਾਈਕਲ ਵੀ ਜਿਹੜਾ ਸੀ ਹੈਗੇ ਨਿਕਲ ਅੰਦਰ ਸਰੇ ਇਹਨਾਂ ਦੇ ਪੈਸੇ ਦਾ ਮਾਮਲਾ ਹੈ ਇਹ ਅਸੀਂ ਦੇਖਣਾ ਜੀ ਸਾਨੂੰ ਲੱਗਦਾ ਕਿ 50 ਹਜ਼ਾਰ ਦੇ ਲੱਖ ਦਾ ਮਾਮਲਾ ਸੀ ਉਹ ਅਸੀਂ ਸਾਰਾ ਕਲੀਅਰ ਕਰਾਂਗੇ ਕਿਉਂਕਿ ਉਹਦੀ ਫੈਮਿਲੀ ਨੂੰ ਵੀ ਇਨਫੋਰਮ ਕੀਤਾ ਗਿਆ ਕਿ ਕੀ ਸਾਲਾ ਮਕਬੂਸ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਸਰ ਇਸ ਦੀ ਘਟਨਾ ਬਾਰੇ ਕੋਈ ਪਿੱਛੇ ਬੈਕਗਰਾਉਂਡ ਨਹੀਂ ਹੈ ਕੋਈ ਦੇ ਬਾਰੇ ਨਹੀਂ ਜੀ ਜੋ ਅਸੀਂ ਹਜ ਤੱਕ ਵੈਰੀਫਾਈ ਕੀਤਾ ਹੈ ਜਿਹੜਾ ਹਰੀਸ਼ ਕੁਮਾਰ ਉਹ ਬਰੇਲੀ ਦਾ ਰਹਿਣ ਵਾਲਾ ਹੈ ਇੱਥੇ ਲੋਕਲੀ ਕਿਸੇ ਦੇ ਘਰੇ ਕੰਮ ਕਰਦਾ ਸੀਗਾ ਇਹਦਾ ਕੋਈ ਕ੍ਰਿਮੀਨਲ ਬੈਕਗਰਾਉਂਡ ਨਹੀਂ ਹੈਗਾ ਜਿਹੜੇ ਦੂਜੇ ਦੋਸ਼ੀ ਹੈ ਇਹ ਇੱਕ ਬ੍ਰਦੀਪ ਹੈ ਉਹ हेयर कटिंग ਦੀ ਸ਼ਾਪ ਤੇ ਕੰਮ ਕਰਦਾ ਸੀ ਜਿਹੜਾ ਗਗਨਦੀਪ ਸਿੰਘਾ ਗਗਨਦੀਪ ਸਿੰਘ ਹੈ ਉਹ ਮੇਰੀ ਮਜ਼ਦੂਰੀ ਕਰਦਾ ਸੀ ਇਹਨਾਂ ਦਾ ਹਜ ਤੱਕ ਸਾਡੇ ਕੋਈ ਵੀ ਕ੍ਰਿਮਨਲ ਰਿਕਾਰਡ ਜਿਹੜਾ ਹੈਗਾ ਸਾਹਮਣੇ ਨਹੀਂ ਆਇਆ ਸਰ ਡਿਸੀਜ਼ ਦੀ ਘਟਨਾ ਵੇਲੇ شناخت ਨਹੀਂ ਸੀ ਹੋ ਰਹੀ ਇਟ ਮੀਨਸ ਉਹ ਇੱਥੇ ਨਹੀਂ ਲੋਕਲ ਨਹੀਂ ਰਹਿੰਦਾ ਸੀ ਵਿਧਾਨਾ ਚੱਕਾ ਵੇਖੇ ਤਾਂ ਉਹਨੂੰ ਬੁਲਾਇਆ ਕਿਵੇਂ ਗਿਆ ਜੀ ਇੱਥੇ ਹਰਦੀਪ ਸਿੰਘ ਦੇ ਖੇਤਾਂ ਦੇ ਕੋਲ ਇਹ ਜਿਹੜਾ ਹਰੀਸ਼ ਹੈਗਾ ਜੀ ਇੰਨੇ ਹੀ ਉਹਨੂੰ ਉਸ ਜਗ੍ਹਾ ਬੁਲਾਇਆ ਸੀ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਪਲਾਨਿੰਗ ਕਰ ਰੱਖੀ ਸੀ ਤਾਂ ਜਿਹੜਾ ਹਰੀਸ਼ ਹੈਗਾ ਇਹ ਪਿਛੋਂ ਤਾਂ ਯੂਪੀ ਦਾ ਰਹਿਣ ਵਾਲਾ ਹੈ ਬਟ ਇਹ ਲੋਕ ਦਵਿੰਦਰ ਸਿੰਘ ਜਿਹੜਾ ਹੈਗਾ ਐਮਾ ਜੱਟਾ ਥਾਣਾ ਮਹਿਲਪੁਰ ਉਹਦੇ ਘਰੇ ਕੰਮ ਕਰਦਾ ਸੀ ਤਾਂ ਇਹਨੇ ਪਹਿਲਾਂ ਹੀ ਪਲਾਨਿੰਗ ਕਰਕੇ ਜਿਹੜਾ ਇੱਕ ਸੁਨਸਾਨ ਜਗ੍ਹਾ ਦੇਖੀ ਤੇ ਉਹਨੂੰ ਉੱਥੇ ਮੌਕੇ ਤੇ ਬੁਲਾਇਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਉਹਦਾ ਕਤਲ ਹਰੀਸ਼ ਨੇੜੇ ਤੇ ਵੀ ਰਹਿੰਦਾ ਸੀ ਤੋਂ ਮੈਂ ਆਪਣੇ ਮਾਮੇ ਨੂੰ ਬੁਲਾ ਲਿਆ ਉਹਨੇ ਆਪਣੇ ਮਾਮੇ ਨੂੰ ਉੱਥੇ ਬੁਲਾ ਲਿਆ ਜਿਹੜੇ ਦੋ ਉਹਦੇ ਨਾਲ ਸਾਥੀ ਸੀਗੇ ਉਹਨਾਂ ਨੇ ਉਹਦੇ ਨਾਲ ਪਹਿਲਾਂ ਹੀ ਪਲਾਨਿੰਗ ਕੀਤੀ ਸੀ ਤੇ ਉਹ ਮੌਕੇ ਤੇ ਲਿਆ ਕੇ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ ਕਤਲ ਦੇ ਵਿੱਚ ਸਿਰਫ ਇੱਕ ਦੱਤ ਨੇ ਵਰਤਿਆ ਗਿਆ ਕਤਲ ਦੇ ਵਿੱਚ ਬਿਲਕੁਲ ਜੀ ਇਹਨਾਂ ਨੇ ਸਿਰ ਦੱਤ ਦਾਕਟਰ ਵਰਤਿਆ ਰਗਾ ਤੇ ਪਰਨੇ ਸੀਗੇ ਉਹ ਇਹਨਾਂ ਨੇ ਬੰਨਣ ਲਈ ਯੂਜ਼ ਕੀਤੇ ਉਹਨੂੰ ਤੇ ਇੱਕ ਦਾਕਟਰ ਜਿਹੜਾ ਹੈ ਉਹਦੇ ਲਈ ਉਹਨੂੰ ਮਾਰਿਆ ਜਿਨ੍ਹਾਂ ਦੇ ਘਰ ਦੇ ਵਿੱਚ ਰਹਿੰਦੇ ਸੀਗੇ ਉਹਨਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ ਇਹਨਾਂ ਪ੍ਰਵਾਸੀਆਂ ਦੀ ਜਿਸ ਤਰੀਕੇ ਆਪਾਂ ਪੰਜਾਬ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਜਿਹੜੇ ਵੀ ਪ੍ਰਵਾਸੀ ਆਦੇ ਆ ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਈ ਜਾਵੇ ਤੇ ਜਿਹੜਾ ਕਿਰਾਏ ਤੇ ਰਹਿੰਦਾ ਸੀ ਜਿਹੜੇ ਦੂਸਰੇ ਡਿਸਟ੍ਰਿਕਟ ਰਹਿੰਦਾ ਸੀ ਅਸੀਂ ਉਹ ਵੀ ਵੈਰੀਫਾਈ ਕਰ ਰਿਹਾ ਕਿ ਉੱਥੇ ਇਹਨਾਂ ਨੇ ਜਿਹੜੀ ਪੁਲਿਸ ਸਰਟੀਫਿਕੇਸ਼ਨ ਕਰਾਈ ਸੀ ਜਾਂ ਨਹੀਂ ਉਹ ਸਾਰੀ ਚੀਜ਼ ਹੈਗੀ ਹੈ ਅਸੀਂ ਇਹਨਾਂ ਦਾ ਰਿਮਾਂਡ ਲਿਆ ਇਹਨਾਂ ਨੂੰ ਅ